ਕਹਿੰਦੇ ਆ, ਰੱਬਾ ਥੋੜ੍ਹੀ ਜਿਹੀ ਤਰੱਕੀ ਦੇਣੀ ਏ ਤੇ ਮਾਂ ਪਿਓ ਦੇ ਹੁੰਦਿਆਂ ਦਈਂ। ਰੱਬਾ ਥੋੜ੍ਹੀ ਜਿਹੀ ਤਰੱਕੀ ਦੇਣੀ ਏ ਤੇ ਮਾਂ ਪਿਓ ਦੇ ਹੁੰਦਿਆਂ ਦਈਂ। ਬਾਅਦ ਵਿੱਚ ਬਹੁਤ ਜ਼ਿਆਦਾ ਤਰੱਕੀ ਦਿੱਤੀ ਹੋਈ ਵੀ ਮਿੱਟੀ ਵਰਗੀ ਲੱਗਦੀ ਆ। ਮਾਂ ਪਿਓ ਦੇ ਚਲੇ ਜਾਣ ਤੋਂ ਜ਼ਿਆਦਾ ਦਿੱਤੀ ਹੋਈ ਤਰੱਕੀ ਵੀ ਮਿੱਟੀ ਵਰਗੀ ਲੱਗਦੀ ਆ, ਕਿਉਂਕਿ ਮਾਂ ਪਿਓ ਤੋਂ ਬਾਅਦ ਕਹਿੰਦੇ ਆ, ਜੇ ਸਫਲਤਾ ਦੇਣੀ ਏ ਤੇ ਰੱਬਾ ਥੋੜ੍ਹੀ ਜਿਹੀ ਵੀ ਦੇਣੀ ਏ ਤੇ ਮਾਂ ਪਿਓ ਦੇ ਹੁੰਦਿਆਂ ਦਈਂ। ਕਿਉਂਕਿ ਜਦੋਂ ਮਾਂ ਪਿਓ ਇਸ ਦੁਨੀਆ ਤੋਂ ਚਲੇ ਜਾਂਦੇ ਆ ਨਾ, ਉਸ ਤੋਂ ਬਾਅਦ ਬੰਦਾ ਬਹੁਤ ਅਮੀਰ ਹੋ ਜਾਂਦਾ ਵੇ। ਉਹਦੇ ਕੋਲ ਘਰ ਵੀ ਹੁੰਦਾ ਹੈ, ਗੱਡੀਆਂ ਵੀ ਹੁੰਦੀਆਂ, ਸੁੱਖ ਵੀ ਹੁੰਦਾ ਵੇ। ਫਿਰ ਉਹ ਕਹਿੰਦਾ ਵੇ ਕਿ ਰੱਬਾ, ਦਿੱਤੀ ਹੋਈ ਜੇ ਤਰੱਕੀ ਦੇਣੀ ਏ ਤੇ ਮਾਂ ਪਿਓ ਦੇ ਹੁੰਦਿਆਂ ਦਈਂ। ਬਾਅਦ 'ਚ ਇਹ ਤਰੱਕੀ ਵੀ ਮਿੱਟੀ ਵਰਗੀ ਲੱਗਦੀ, ਕਿਉਂਕਿ ਮਾਂ ਪਿਓ ਤੋਂ ਬਿਨਾਂ ਨਾ ਹਰ ਸੁੱਖ ਅਧੂਰਾ ਜਿਹਾ ਲੱਗਦਾ ਹੈ। ਹਰ ਸੁੱਖ ਅਧੂਰਾ ਲੱਗਦਾ ਹੈ ਮਾਂ ਪਿਓ ਤੋਂ ਬਿਨਾਂ, ਕਿਉਂਕਿ ਮਾਂ ਪਿਓ ਹੋਵੇ ਨਾ ਤੇ ਹਰ ਖੁਸ਼ੀ ਦੁੱਗਣੀ ਬਣ ਜਾਂਦੀ ਹੈ, ਦੁੱਗਣੀ ਲੱਗਦੀ ਹੈ। ਤੇ ਮਾਂ ਪਿਓ ਤੋਂ ਬਿਨਾਂ ਤੇ ਅਧੂਰੀ ਹੀ ਲੱਗਦੀ ਹੈ ਨਾ। ਸੱਚੀਆਂ ਗੱਲਾਂ ਸੁਣਨ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।